ਤੇ ਆਪਾਂ ਉਹਨਾਂ ਦੇ ਨਾਂ ਤੇ ਇੱਕ ਜੈਕਾਰਾ ਲਾਉਣਾ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਨੀਟੂ, PB 26 news channel. ਅਸੀਂ ਪਹੁੰਚੇ ਹਾਂ ਜੀ ਭਾਨਾ ਸਿੱਧੂ ਦੇ ਪਿੰਡ। ਅੱਜ ਜਿਵੇਂ ਕਿ 29 ਜਨਵਰੀ ਨੂੰ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਉਹਨਾਂ ਦੇ ਪਿੰਡ ਦੀ ਪੰਚਾਇਤ ਨੇ ਔਰ ਜਿੰਨਾ ਵੀ ਉਹਨਾਂ ਦੇ ਨਾਲ ਯੂਥ ਵਿੰਗ ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਅਣਖੀ ਅੱਜ ਸੂਰਬੀਰ ਯੋਧੇ ਇੱਥੇ ਪਹੁੰਚੇ ਨੇ, ਉਹਨਾਂ ਦੇ ਪਿੰਡ ਦੇ ਵਿੱਚ ਇਹ ਧਰਨਾ ਲਾਇਆ ਵੀ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ।
ਦੀਪ ਬਾਈ ਗਵਾ ਲਿਆ, ਜਿਹੜੇ ਨੌਜਵਾਨ ਰਹਿ ਗਏ ਤੇ ਹੁਣ ਗਵਾਈਏ ਨਾ। ਅੱਜ ਇਹ ਭਾਨੇ ਸਿੱਧੂ ਦੇ ਹੱਕ 'ਚ ਤੇ ਝਾੜੂ ਦੀਆਂ ਜੜ੍ਹਾਂ ਪੁੱਟਣ ਵਾਲੀ ਰੈਲੀ ਹੈ। ਹੱਥ ਖੜਾ ਕਰਕੇ ਦੱਸੋ, ਜੜ੍ਹਾਂ ਪੱਟੀਆਂ ਜਾਣਗੀਆਂ ਕਿ ਨਹੀਂ? ਇਹ ਉਹੀ ਸੰਗਰੂਰ ਹੈ ਜਿਹੜਾ ਧੌਣ ਚੋਂ ਕੀਲਾ ਕੱਢਦਾ। ਪਹਿਲਾਂ ਵੀ 3 ਮਹੀਨਿਆਂ ਬਾਅਦ ਕੱਢਦਾ ਸੀ, 3 ਮਹੀਨਿਆਂ ਬਾਅਦ 80 ਸਾਲਾਂ ਦੇ ਬਾਪੂ ਨੇ ਕੱਢਤਾ ਸੀ। ਤੇ ਧੌਣ ਚੋਂ ਕੀਲਾ ਭਗਵੰਤ ਸਿੰਘ ਹੁਣ ਵੀ ਕੱਢਾਂਗੇ। ਸਾਰਾ ਜਿੰਨਾ ਜ਼ੋਰ ਲੱਗਦਾ ਕਰਦੇ ਪਰਚੇ, ਜਿੰਨਾ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ। ਜੇਲ੍ਹਾਂ ਮਰਦਾਂ ਲਈ ਹੁੰਦੀਆਂ, ਜੇਲ੍ਹਾਂ ਸੂਰਮਿਆਂ ਲਈ ਹੁੰਦੀਆਂ। ਤੇ ਜੇਲ੍ਹ ਕੱਟੀ ਨਹੀਂ, ਪਰ ਅਸੀਂ ਕੱਟ ਕੇ ਵੀ ਇਹਨਾਂ ਲੋਕਾਂ ਲਈ ਬੋਲਾਂਗੇ। ਆਵਾਜ਼ ਤੂੰ ਕਦੇ ਵੀ ਬੰਦ ਨਹੀਂ ਕਰ ਸਕਦਾ। ਐਨੀ ਕੁ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਹੋ ਜਾਓ ਤੇ ਭਾਨੇ ਸਿੱਧੂ ਨੂੰ ਜੇਲ੍ਹ ਚੋਂ ਸਿੱਧਾ ਰਿਹਾ ਕਰਾ ਕੇ ਲਿਆਵਾਂਗੇ। ਲਿਆਉਂਗੇ ਕਿ ਨਾ? ਐਨੀ ਕੁ ਬੇਨਤੀ ਸੀ, ਜੈਕਾਰੇ ਦਾ ਜਵਾਬ ਗੱਜ ਕੇ ਦੇ ਦਿਓ। ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਬਾਪੂ ਖੁੰਡੇ ਵਾਲਾ ਜਾਣਦੇ ਹੋ, ਰੁਲਦੂ ਸਿੰਘ ਮਾਨਸਾ, ਉਹਨਾਂ ਦਾ ਸਮਾਂ ਪਹਿਲਾਂ। ਹਾਂਜੀ, ਜਗਤਾਰ ਸਿੰਘ ਹਵਾਰਾ ਦੇ ਧਰਮ ਪਿਤਾ ਜੀ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ ਕਹਿੰਦੇ।
ਨਾਲ ਵੀ ਬਹੁਤ ਸੀ। ਤੁਹਾਡੇ ਦਿਲਾਂ 'ਚ ਕੀ ਹੈ ਮੈਂ ਦੱਸੂ, ਮੇਰੇ ਦਿਲ 'ਚ ਕੀ ਸੀ ਮੈਂ ਦੱਸੂ। ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਝਣ ਵਾਲਾ ਮਹਾਨ ਸੂਰਮਾ। ਆਪਾਂ ਝੋਟਾ, ਝੋਟਾ, ਕੀ ਝੋਟਾ? ਇੱਕ ਪਸ਼ੂ ਭਾਨਾ। ਚਲੋ, ਹੁਣ ਮੈਂ ਤੁਹਾਨੂੰ ਯਾਦ ਕਰਾਉਣਾ, ਮੈਂ ਆਪਣੇ ਮੱਥੇ ਤੋਂ ਕਲੰਕ ਪੂੰਝਣ ਵਾਲਾ ਬਾਪੂ ਸਰਦਾਰ ਜਗਤਾਰ ਸਿੰਘ ਹਵਾਰਾ। ਇਹ ਬਾਪੂ ਜੀ ਸਾਡੇ ਵਿੱਚ ਬੈਠੇ, ਕਿਸੇ ਨਾਂ ਲਿਆ?
ਬੋਲੇ ਸੋ ਨਿਹਾਲ!
ਸਾਡੀ ਤਰਾਸਦੀ ਹੈ, ਅਸੀਂ ਆਪਦੇ ਹੀਰਿਆਂ ਨੂੰ ਭੁੱਲ ਜਾਂਦੇ ਹਾਂ। ਕੋਈ ਨਵਾਂ ਆਉਂਦਾ ਮੇਰੇ ਵਰਗਾ ਝੋਟਾ, ਕੋਈ ਹੋਰ ਆਉਂਦਾ ਫਲਾਨਾ ਇਮਕਾ ਟਿਮਕਾ, ਅਸੀਂ ਆਪਦੇ ਪੁਰਾਣੇ ਯੋਧਿਆਂ ਨੂੰ ਭੁੱਲ ਜਾਂਦੇ ਹਾਂ। ਮੈਂ 3 ਮਹੀਨੇ ਅੰਦਰ ਰਿਹਾ, ਤੁਹਾਡੇ ਲੋਕਾਂ ਦਾ ਪੂਰਾ ਸਾਥ ਮਿਲਿਆ, ਯੂਨੀਅਨਾਂ ਨੇ ਪੂਰਾ ਗੱਜ ਵੱਜ ਕੇ ਸਾਥ ਦਿੱਤਾ। ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ, ਨਸ਼ੇ ਖਿਲਾਫ ਦਿਨ ਰਾਤ ਲੜਦੇ ਫਿਰਨਾ। ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ, ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ, ਕੋਈ ਮੁੱਕਰ ਗਏ, ਕੋਈ ਮੈਂ ਬਰੀ ਨਹੀਂ, ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਨੇ ਮੇਰੀਆਂ, ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਨੇ, ਚਾਰ ਹੋਰ ਲੰਮੇ ਪਾਏ ਨੇ ਪਰਚੇ ਮੇਰੇ ਤੇ। 3 ਮਹੀਨੇ ਮੈਂ ਅੰਦਰ ਰਿਹਾ, ਅੰਦਰ ਰਹਿਣ ਤੇ ਮੈਂ ਕੀ ਪਤਾ ਕੀ ਦੇ ਦਿੰਦੇ ਨੇ, ਨਾ ਵਿਕੇ ਨਾ ਚੁੱਕੇ ਨਾ ਇਹ, ਹਨਾ। ਮੈਨੂੰ ਉਸ ਤੋਂ ਬਾਅਦ ਬੀਪੀ ਦੀ ਸ਼ਿਕਾਇਤ ਹੁੰਦੀ ਹੈ, ਮੈਂ ਫਿਰ ਵੀ ਲੜਦਾ ਫਿਰਦਾ। ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਲਊਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ। ਅਸੀਂ ਤਾਂ ਬੇਨਤੀ ਕਰਦੇ ਅੰਦਰ ਬੈਠਾ, ਹੁਣ ਉਹ ਤਾਂ ਯੋਧੇ ਜਿਹੜੇ 27 ਸਾਲਾਂ ਤੋਂ ਬੈਠੇ ਨੇ, ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਦੀਪ ਸਿੱਧੂ ਬਾਈ ਸਾਡਾ ਚੱਲ ਗਿਆ, ਅਸੀਂ ਦੀਪ ਦੇ ਜਗਾਏ ਹੋਏ ਦੀਵੇ ਆ, ਹਜ਼ਾਰ ਲਾ ਕੇ ਜਾਵਾਂਗੇ। ਸਾਡਾ ਅੰਮ੍ਰਿਤਪਾਲ ਸਾਨੂੰ ਜਗਾ ਗਿਆ, ਫੇਰ ਬਾਹਰ ਆਊਗਾ। ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ, ਲੱਖਾਂ ਆਉਣਗੇ, ਕਿੰਨਾ ਸਿੱਖ ਜਾਗਿਆ ਗਾ। ਤੇ ਬਾਈ ਲੰਗਰ ਲਾਇਆ ਮੁੰਡਿਆਂ ਨੇ, ਜਿਹੜੇ ਲੰਗਰ ਛਕਣਾ ਹੋਇਆ ਛਕਿਓ, ਤੇ ਬਾਈ ਬਣ ਕੇ ਜਾਇਓ ਨਾ, ਕਾਹਲੀ ਨਾ ਕਰਿਓ, ਸਭ ਨੂੰ ਸੁਣ ਕੇ ਜਾਇਓ, ਆਪ ਦਾ ਪੂਰਾ ਸਮਰਥਨ ਦਿਓ। ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ, ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਸੰਗਰੂਰ ਘੇਰ ਲਓ, ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰੋ ਕੱਲ੍ਹ ਨੂੰ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਮੈਨੂੰ ਪਤਾ ਹੈ, ਅੱਜ ਮੀਟਿੰਗ ਕਰਾਂਗੇ, 10 ਦਿਨਾਂ ਬਾਅਦ ਮੀਟਿੰਗ ਕਰਾਂਗੇ, 14 ਦਿਨਾਂ ਬਾਅਦ ਮੀਟਿੰਗ ਕਰਾਂਗੇ, ਅੱਡ ਅੱਡ ਮੂੰਹ ਹੋ ਜਾਂਦੇ ਨੇ, ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ, ਲੋਕਾਂ ਦੀ ਕੋਈ ਸੁਣਦਾ ਨਹੀਂ। ਜੋ ਤੁਸੀਂ ਦਿਲ 'ਚ ਲੈ ਕੇ ਆਏ ਹੋ, ਐਡਾ ਵੱਡਾ ਹੜ੍ਹ ਆਇਆ, ਮੇਰੇ ਵੱਲ ਵੀ ਆਇਆ ਸੀ, ਮੈਂ ਦੇਖ ਨਹੀਂ ਸਕਿਆ। ਮੈਂ ਤੁਹਾਡਾ ਧੰਨਵਾਦ ਆ ਇਕੱਲੇ ਇਕੱਲੇ ਬੰਦੇ ਦਾ। ਤੁਹਾਡੇ ਦਿਲ ਦੀ ਗੱਲ ਦੱਸੋ, ਸੰਗਰੂਰ ਦੀ ਕਿ ਠੀਕ ਹੈ, ਘੇਰਨੀ ਆ ਨਾ ਭਗਵੰਤ ਮਾਨ ਦੀ, ਹੱਥ ਖੜੇ ਕਰ ਲਓ ਕੱਲਾ ਕੱਲਾ ਬੰਦਾ, ਫੇਰ ਹੱਲ ਹੋਣਾ, ਨਹੀਂ ਆਈ ਹੋਈ ਚੱਲੋ, ਇੱਥੇ ਹਾਂ ਕਰ ਲੋ, ਇੱਥੇ ਹਾਂ ਕਰ ਲੋ, ਉਹ ਅੰਦਰ ਬੈਠਾ ਸੁਣੀ ਜਾਓ, ਹੋਰ ਪਰਚੇ ਪਾਈ ਜਾਣਗੇ। ਸਿੱਧੀ ਭਗਵੰਤ ਮਾਨ ਦੀ ਕੋਠੀ ਘੇਰੋ। ਮੈਂ ਭਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਤੇ ਗੌਰ ਕਰਨ, ਖਿਆਲ ਰੱਖਣ, ਬਿਨਾਂ ਸ਼ਰਤਾਂ ਰਿਹਾ ਕਰਾ ਕੇ ਲਿਆਉਣ। ਭਾਨਾ ਕਿਹੜਾ ਆਪਦੇ ਘਰ ਵਾਸਤੇ ਲੜਦਾ ਸੀ, ਕਰੋੜਾਂ ਰੁਪਇਆ ਪਵਾ ਗਿਆ, ਗੱਲਾਂ ਲੇਖ ਬਣਾ ਲੈ ਕੇ ਚੇਨੀ ਪੱਟੀ ਸਕਾਰਪੀਓ। ਮੁਸਲਮਾਨਾਂ ਦੇ ਰਾਜ ਚ, ਔਰੰਗਜ਼ੇਬ ਦੇ ਰਾਜ ਚ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਇਹ 92 ਤੋਂ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਦਾ।
ਹੀਜੜਿਆਂ ਦੀ ਸਰਕਾਰ ਹੈ। ਮਰਦ ਹਾਲਾਂ ਨਾਲ ਮਾਰਦੇ ਹੁੰਦੇ ਨੇ। ਮੈਨੂੰ ਸਿੱਟ ਦੋ, ਮਰਵਾ ਦਿਓ, ਗੋਲੀ ਮਰਵਾ ਦਿਓ, ਮੈਂ ਨਹੀਂ ਚੁੱਪ ਕਰਦਾ, ਨਾ ਭਾਨਾ ਵੀ ਨਹੀਂ ਦਬਣਾ। ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ। ਸੋ ਆਪਾਂ ਨੂੰ ਡਟ ਕੇ ਭਾਨੇ ਦਾ ਸਾਥ ਦੇਣਾ ਚਾਹੀਦਾ, ਭਾਨੇ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਜਿੰਨਾ ਛੇਤੀ ਆਪਾਂ ਗਰਮ ਰਹਾਂਗੇ, ਉਹ ਆਪਾਂ ਬਿਲਕੁਲ ਬੋਲਦੇ ਨਹੀਂ। ਅੰਮ੍ਰਿਤਪਾਲ ਵੇਲੇ ਚੁੱਪ ਕਰਕੇ ਬਾਈ ਦੀਪ ਸਿੱਧੂ ਰੋਂਦਾ ਰਿਹਾ ਸੁਣਿਆ ਨਹੀਂ। ਜੇ ਬਾਈ ਸਿੱਧੂ ਵੇਲੇ ਉਹਦੀ ਗੱਲ ਸੁਣੀ ਹੁੰਦੀ ਯਾਰ। ਹੁਣ ਮੈਨੂੰ ਦੱਸੋ, ਹੱਥ ਖੜੇ ਕਰਕੇ, ਦੀਪ ਸਿੱਧੂ ਗਦਾਰ ਸੀ ਕਿ ਯੋਧਾ ਸੀ? ਯੋਧਾ ਸੀ, ਯੋਧਾ ਸੀ। ਹਜ਼ਾਰ ਦੀਪ ਜਗਾ ਗਿਆ।
ਕੀ ਹਾਲ ਹੈ? ਅੱਜ ਭਾਨੇ ਚਾਚੇ ਦਾ ਨਾ ਦਿਲ ਖੁਸ਼ ਹੋ ਗਿਆ ਜੇਲ੍ਹ 'ਚ ਬੈਠੇ ਦਾ। ਓਏ ਜਗਮੇੜਾ, ਤੈਨੂੰ ਬਹੁਤ ਦੁਨੀਆ ਪਿਆਰ ਕਰਦੀ ਆ ਓਏ। ਭਾਨਾ ਸਿੱਧੂ, ਭਾਨਾ ਸਿੱਧੂ, ਲੱਖੇ ਸਿਧਾਣੇ ਵਰਗੇ, ਭਾਨੇ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ, ਝੋਟੇ ਵਰਗੇ, ਇਹ ਬਾਈ ਵਾਰ-ਵਾਰ ਪੈਦਾ ਨਹੀਂ ਹੁੰਦੇ। ਆਖਣਾ ਚਾਹੁੰਦਾ ਸਰਕਾਰ ਨੂੰ, ਉਹ ਤੂੰ ਚੈਨ ਚੋਰੀ ਦਾ ਪਰਚਾ ਦਿੱਤਾ, ਉਹ ਚੈਨ ਤਾਂ ਉਹ 2 ਮਹੀਨਿਆਂ ਬਾਅਦ ਮੈਨੂੰ ਗਿਫਟ ਕਰ ਦਿੰਦਾ। ਕਿਸੇ ਦੀ ਚੈਨ ਜੇ ਜ਼ਿਆਦਾ ਟਾਈਮ ਨਹੀਂ ਲੈਣਾ। ਸਿੱਧੂ ਮੂਸੇਵਾਲਾ, ਭਾਨਾ ਸਿੱਧੂ, ਲੱਖਾ ਸਿਧਾਣਾ, ਝੋਟਾ, ਪੰਜਾਬ। ਮਿਹਰਬਾਨੀ।
ਭਾਨਾ ਸਿੱਧੂ ਦਾ, ਉਹਦੇ ਬਾਰੇ ਤੁਹਾਡੇ
ਬਿਲਕੁਲ ਜੀ, ਉਹ ਤੇ ਝੂਠੇ ਪਰਚੇ ਦਿੱਤੇ ਗਏ ਆ, ਉਹਦੇ ਸੰਬੰਧ ਚ ਇਕੱਠ ਰੱਖਿਆ ਗਿਆ ਜੀ ਇਹ, ਔਰ ਬਹੁਤ ਭਾਰੀ ਇਕੱਠ ਆ, ਦੇਖ ਹੀ ਲਿਆ। ਤੇ ਸਾਰਿਆਂ ਦਾ ਧੰਨਵਾਦ ਹੈ, ਜਿੰਨੇ ਵੀ ਭਾਨੇ ਨੂੰ ਪਿਆਰ ਕਰਦੇ ਆ, ਸਾਰੀ ਸੰਗਤ ਪਹੁੰਚੀ ਆ, ਤਹਿ ਦਿਲੋਂ ਧੰਨਵਾਦ ਹੈ ਜੀ। ਜੋ ਜਥੇਬੰਦੀਆਂ ਜਿਹੜੇ ਮੋਹਤਬਾਰ ਆ, ਜੋ ਫੈਸਲਾ ਲੈਣਗੇ ਉਹਨਾਂ ਦੇ ਨਾਲ ਹੈ ਜੀ। ਜੀ ਬਿਲਕੁਲ ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ ਭਾਨਾ ਭਗੌੜਾ ਜੀ। ਕਹਿੰਦੇ ਸੱਚ ਬੋਲਦਾ ਭੇਤ ਖੋਲਦਾ ਭਾਨਾ ਸਿੱਧੂ। ਸੋ ਸੱਚ ਬੋਲਣ ਵਾਲਾ ਬੰਦਾ ਦਬਾਇਆ ਜਾਂਦਾ ਪਰ ਦਬਦਾ ਨਹੀਂ। ਸੋ ਇਧਰਲੇ ਪਾਸੇ ਮੈਂ ਕਹਾਂਗਾ ਦਿਖਾਇਆ ਜਾਵੇ।
ਧਰਨਾ ਇਸ ਕਰਕੇ ਲਾਇਆ ਵੀ ਜਿਹੜਾ ਬਾਈ ਨੂੰ ਨਜਾਇਜ਼ ਇੱਕ ਕੇਸ ਤੋਂ ਬਾਅਦ ਇੱਕ ਕੇਸ ਹੋਰ, ਫਿਰ ਇੱਕ ਕੇਸ ਹੋਰ, ਨਜਾਇਜ਼ ਕੇਸਾਂ ਕਰਕੇ ਅੰਦਰ ਸੁੱਟਿਆ ਜਾ ਰਿਹਾ। ਕਿ ਪਹਿਲਾਂ ਦੇਖਿਆ ਲੁਧਿਆਣੇ, ਲੁਧਿਆਣੇ ਤੋਂ ਬਾਅਦ ਚੱਕ ਕੇ ਪਟਿਆਲੇ ਲੈ ਗਏ। ਪਟਿਆਲੇ ਹੁਣ ਪਤਾ ਲੱਗਿਆ ਕਹਿੰਦੇ ਅਬੋਹਰ ਇੱਕ ਪਰਚਾ ਹੋਰ ਦੇਤਾ ਉਹਦੇ ਉੱਤੇ। ਪਰ ਇਹ ਗੱਲ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ। ਸਰਕਾਰ ਨੂੰ ਇਹੀ ਬੇਨਤੀ ਆ, ਇਹੀ ਕਹਿਣਾ ਚਾਹੁੰਦੇ ਆ ਵੀ ਆਪਣਾ ਜਿਹੜਾ ਰਵੱਈਆ ਠੀਕ ਕਰੋ ਔਰ ਜਿਹੜਾ ਬੇਦੋਸ਼ੇ ਬੰਦੇ ਜੇਲ੍ਹਾਂ ਚੱਕ ਚੱਕ ਸੁੱਟਦੇ, ਉਹਨਾਂ ਨੂੰ ਰਿਹਾ ਕਰੋ।
ਭਾਟੀਆ ਸਾਹਿਬ, ਅੱਜ ਕਿਹੜੇ ਕਿਹੜੇ ਸ਼ਹਿਰਾਂ ਤੋਂ ਆਏ ਨੇ? ਜਿਵੇਂ ਤੁਸੀਂ ਖੰਨੇ ਤੋਂ ਆਏ ਹੋ, ਆਪਣਾ ਜ਼ਿਲ੍ਹਾ ਲੁਧਿਆਣਾ ਵੀ ਪਹੁੰਚਿਆ ਹੋਇਆ, ਕਿਹੜੇ ਕਿਹੜੇ ਮਾਝਾ ਮਾਲਵਾ ਤੋਂ, ਪਿੰਡਾਂ ਤੋਂ ਵੀ ਆਏ ਹੋਏ ਨੇ?
ਪੰਜਾਬ ਤਾਂ ਪਹੁੰਚਿਆ ਹੀ ਹੋਇਆ ਹੋਇਆ, ਹਿਮਾਚਲ, ਜੰਮੂ ਕਸ਼ਮੀਰ ਤਕਰੀਬਨ ਬਹੁਤ। ਕੱਲ੍ਹ ਤੋਂ ਵੀ ਦੇਖਿਆ ਮੁੰਡੇ ਕੱਲ੍ਹ ਰਾਤ ਦੇ ਇੱਥੇ ਲੱਗੇ ਹੋਏ ਨੇ ਤਿਆਰੀ ਕਰਨ।
ਕੀਤਾ ਹੈ। ਇਸ ਤੋਂ ਅਗਲਾ ਸਟੈਪ ਕੀ ਹੋਏਗਾ?
ਜੋ ਕਮੇਟੀਆਂ ਕਹਿਣਗੀਆਂ, ਜੋ ਕਮੇਟੀ ਕਹੂਗੀ ਉਹਦੇ ਨਾਲ ਪੂਰਾ ਨਾਲ ਚੱਲਾਂਗੇ, ਬਾਈ ਨੂੰ ਰਿਹਾ ਕਰਾ ਕੇ ਲਿਆਵਾਂਗੇ।
ਕਮੇਟੀਆਂ ਹਰਸਿਮਰਤ ਸਿੰਘ ਭਾਟੀਆ ਕਹਿੰਦਾ ਜੋ ਕਮੇਟੀਆਂ ਦਾ ਹੁਕਮ ਹੋਏਗਾ ਸਿਰ ਮੱਥੇ ਹੈ। ਔਰ ਇੱਧਰਲੇ ਪਾਸੇ ਤਸਵੀਰਾਂ ਦਿਖਾਈਆਂ ਨੇ, ਸਿੱਖ ਜਥੇਬੰਦੀਆਂ ਵੀ ਇੱਥੇ, ਨਿਹੰਗ ਸਾਹਿਬ ਸਾਰੇ ਬਾਬੇ ਪਹੁੰਚੇ ਨੇ, ਸਾਰਾ ਤਮਾਮ ਇੱਥੋਂ ਇਹ ਠਾਠਾ ਮਾਰਦਾ ਇਕੱਠ ਹੈ। ਤੁਹਾਨੂੰ ਮੈਂ PB 26 news ਤੇ ਵਿਖਾ ਰਿਹਾ ਤਸਵੀਰਾਂ, ਤੁਹਾਡੇ ਨਾਲ ਲਾਈਵ ਵੀ ਮੈਂ ਟੈਲੀਕਾਸਟ ਕੀਤੀਆਂ।